ਜਦੋਂ ਜ਼ਿਲ੍ਹਾ ਬਣਿਆ, ਜ਼ਿਲ੍ਹੇ ਦਾ ਮਤਲਬ ਹੀ ਬਣਨ ਦਾ ਇਹ ਆ ਕਿ ਲੋਕਾਂ ਨੂੰ ਉਹਨਾਂ ਦੇ ਜੋ ਇਨਸਾਫ ਹੈ ਔਰ ਐਡਮਿਨਿਸਟ੍ਰੇਸ਼ਨ ਆ, ਉਹ ਨੇੜੇ ਮਿਲੇ। ਸੈਸ਼ਨ ਕੋਰਟ ਦੀ ਸਥਾਪਨਾ ਨਹੀਂ ਸੀ ਹੋ ਰਹੀ, 3 ਸਾਲ ਤੋਂ ਇਹ ਮਤਲਬ ਸਾਰਾ ਇਸ਼ੂ ਪੈਂਡਿੰਗ ਸੀਗਾ। ਹੜਤਾਲਾਂ ਵੀ ਕੀਤੀਆਂ। ਅੰਤ ਪੰਜ ਜਦੋਂ ਕੋਈ ਰਸਾਈ ਸਾਡੀ ਨਾ ਹੋਈ, ਫਿਰ ਅਸੀਂ ਇਹ ਮਾਣਯੋਗ Punjab and Haryana High Court ਦੇ ਵਿੱਚ ਅਸੀਂ ਇੱਕ PIL file ਕੀਤੀ, ਰਿਟ ਨੰਬਰ 170 ਆਫ 2024। ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਫਿਰ ਸਾਰਾ ਸੈਸ਼ਨ ਡਿਵੀਜ਼ਨ ਦੀ ਆ ਜਿਹੜਾ ਆਰਡਰ ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਕਰਤਾ।
ਜਿਹੜੇ ਪਿਛਲੇ ਪ੍ਰਧਾਨ ਜੀ, ਜਿਹੜੇ ਹੁਣ ਵਾਲੇ ਪ੍ਰਧਾਨ ਜੀ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਦੇ ਐਫਰਟਸ ਨਾਲ ਔਰ ਸਾਡੀ ਸਾਰੀ ਬਾਰ ਦੇ ਐਫਰਟਸ ਨਾਲ ਔਰ ਸਪੈਸ਼ਲੀ ਸਾਡੇ ਪੱਤਰਕਾਰ ਭਾਈਆਂ ਦੇ ਸਹਿਯੋਗ ਨਾਲ ਅਸੀਂ ਇਹ ਕੰਮ ਕਰ ਪਾਏ ਆ।
ਉਹ ਮਤਲਬ ਅੱਜ ਇਹ ਕੋਰਟ ਦੇ ਇਨਸਾਫ ਹੋਣ ਨਾਲ ਗਰੀਬ ਬੰਦਿਆਂ ਨੂੰ ਤੇ ਸਹੀ ਇਨਸਾਫ ਹੋ।
ਸਤਿ ਸ਼੍ਰੀ ਅਕਾਲ ਜੀ, Punjabi Khabra ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨੀਸ਼ ਵਰਮਾ। ਸੈਸ਼ਨ ਕੋਰਟ ਦਾ ਬਣਨਾ ਉਹ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਉਹ ਮੰਗ ਅੱਜ ਪੂਰੀ ਹੋ ਗਈ। ਜ਼ਿਲ੍ਹਾ malerkotla ਵਿਖੇ ਅੱਜ ਬਤੌਰ ਪੂਰਨ ਤੌਰ ਤੇ ਜ਼ਿਲ੍ਹਾ ਐਡੀਸ਼ਨਲ ਸੈਸ਼ਨ ਜੱਜ ਨੇ ਅੱਜ ਚਾਰਜ ਸੰਭਾਲ ਲਿਆ। ਸਾਡੇ ਨਾਲ ਪ੍ਰਧਾਨ ਜੀ ਨੇ ਬਾਰ ਐਸੋਸੀਏਸ਼ਨ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਰਕਾਰ ਲੋਕਾਂ ਨੂੰ ਕੀ ਕੀ ਫਾਇਦੇ ਹੋਣ ਵਾਲੇ ਨੇ।
ਹਾਂਜੀ।
ਸਰ, ਅੱਜ ਐਡੀਸ਼ਨਲ ਸੈਸ਼ਨ ਜੱਜ ਬੈਠ ਵੀ ਗਏ ਨੇ ਤੇ ਲੋਕਾਂ ਨੇ ਜਿਹੜੀ ਮੁੱਢਲੀਆਂ ਸਹੂਲਤਾਂ ਨੇ ਤੇ ਕੀ ਕੀ ਫਾਇਦੇ ਹੋਣ ਵਾਲੇ ਨੇ?
ਫਾਇਦੇ ਤਾਂ ਦੇਖੋ, ਜਦੋਂ ਸੈਸ਼ਨ ਡਿਵੀਜ਼ਨ ਬਣਦੀ ਹੈਗੀ ਤਾਂ ਇਹ ਸਾਡੇ ਕੋਰਟ ਦੇ ਸਟੈਪ ਨੇਗੇ, ਪੌੜੀਆਂ ਵਾਈਜ਼ ਉੱਪਰ ਚੜ੍ਹਦੀਆਂ ਨੇਗੀਆਂ। ਐਪੀਲੇਟ ਕੋਰਟ ਦੀ ਸਥਾਪਨਾ ਹੋ ਗਈ ਅੱਜ ਔਰ ਸੈਸ਼ਨ ਕੋਰਟ ਦੀ ਜਿਹੜੇ ਵੱਡੇ ਫੌਜਦਾਰੀ ਦੇ ਟਰਾਇਲ ਨੇਗੇ, ਚਾਹੇ ਮਰਡਰ ਕੇਸਿਸ ਨੇ ਜਾਂ ਰੇਪ ਕੇਸਿਸ ਨੇ ਜਾਂ ਹੋਰ ਜਿਹੜੇ ਵੀ ਫੌਜਦਾਰੀ ਦੇ ਕੇਸ ਨੇ, ਅਤੇ ਜਿਹੜਾ ਐਪੀਲੇਟ ਕੰਮ ਹੈਗਾ ਸਾਰਾ। ਇੱਕ ਅੱਗੇ ਹੁੰਦਾ ਕਿ ਸਾਡੇ ਕੋਲ ਇੱਕ ਅਗਲੀ ਜਿਹੜੀ ਸੀੜ੍ਹੀ ਸੀਗੀ ਜਾਂ ਇਨਸਾਫ ਲੈਣ ਵਾਸਤੇ ਇੱਥੋਂ ਫੈਸਲਾ ਹੋ ਗਿਆ ਤਾਂ ਤੁਹਾਨੂੰ ਇੱਕ ਵਾਰੀ ਸੰਗਰੂਰ ਜਾਣਾ ਪੈਂਦਾ ਸੀ। ਅਤੇ ਜਦੋਂ ਜ਼ਿਲ੍ਹਾ ਬਣਿਆ, ਜ਼ਿਲ੍ਹੇ ਦਾ ਮਤਲਬ ਹੀ ਬਣਨ ਦਾ ਇਹ ਆ ਕਿ ਲੋਕਾਂ ਨੂੰ ਉਹਨਾਂ ਦੇ ਜੋ ਇਨਸਾਫ ਹੈ ਔਰ ਐਡਮਿਨਿਸਟ੍ਰੇਸ਼ਨ ਆ, ਉਹ ਨੇੜੇ ਮਿਲੇ, ਕਿ ਉਹਨਾਂ ਨੂੰ ਇਸ ਖਾਤਰ ਬਹੁਤ ਦੂਰ ਨਾ ਜਾਣਾ ਪਵੇ ਔਰ ਕੋਈ ਤੰਗੀ ਤੁਰਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਜ਼ਿਲ੍ਹਾ ਸਾਡਾ ਬਣ ਗਿਆ ਤਾਂ ਉਸ ਤੋਂ ਬਾਅਦ ਸੈਸ਼ਨ ਕੋਰਟ ਦੀ ਸਥਾਪਨਾ ਨਹੀਂ ਸੀ ਹੋ ਰਹੀ, 3 ਸਾਲ ਤੋਂ ਇਹ ਮਤਲਬ ਸਾਰਾ ਇਸ਼ੂ ਪੈਂਡਿੰਗ ਸੀਗਾ। ਅਸੀਂ ਲਗਾਤਾਰ ਸਾਡੀ ਬਾਰ ਐਸੋਸੀਏਸ਼ਨ ਵੱਲੋਂ ਅਸੀਂ ਉਹਨਾਂ ਨੂੰ ਮੈਮੋਰੈਂਡਮ ਵੀ ਦਿੱਤੇ, ਗੌਰਮੈਂਟ ਤੱਕ ਆਵਾਜ਼ ਉਠਾਈ, ਸਾਰਾ ਕੁਛ ਮਤਲਬ ਅਸੀਂ ਉਹ ਕੀਤਾ, ਹੜਤਾਲਾਂ ਵੀ ਕੀਤੀਆਂ। ਅੰਤ ਪੰਜ ਜਦੋਂ ਕੋਈ ਰਸਾਈ ਸਾਡੀ ਨਾ ਹੋਈ, ਫਿਰ ਅਸੀਂ ਇਹ ਮਾਣਯੋਗ Punjab and Haryana High Court ਦੇ ਵਿੱਚ ਅਸੀਂ ਇੱਕ PIL file ਕੀਤੀ, ਰਿਟ ਨੰਬਰ 170 ਆਫ 2024। ਜਸਟਿਸ ਸ਼ੀਲ ਨਾਗੂ ਜਿਹੜੇ ਸਾਡੇ ਹੁਣ ਚੀਫ ਜਸਟਿਸ ਸਾਹਿਬ ਨੇਗੇ, ਉਹਨਾਂ ਨੇ ਫੌਰੀ ਮਤਲਬ ਉਹਦੇ 'ਤੇ ਕਦਮ ਚੱਕ ਕੇ ਚੀਫ ਸੈਕਟਰੀ ਨੂੰ ਨਾਲ ਦੀ ਨਾਲ ਸੰਮਨ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਸੈਸ਼ਨ ਡਿਵੀਜ਼ਨ ਕਰੋ, ਨਹੀਂ ਫਿਰ ਅਸੀਂ ਕੋਈ ਸਖਤ ਸਟੈਪ ਲਵਾਂਗੇ। ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਫਿਰ ਸਾਰਾ ਸੈਸ਼ਨ ਡਿਵੀਜ਼ਨ ਦੀ ਆ ਜਿਹੜਾ ਆਰਡਰ ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਕਰਤਾ। ਪਰ ਸਾਡੀ ਨਾਲ ਡਿਮਾਂਡ ਇੱਕ ਇਹ ਵੀ ਸੀਗੀ ਕਿ ਜੀ ਇੱਥੇ ਕੰਮ ਸ਼ੁਰੂ ਕਰੋ ਤਾਂ ਕਿ ਲੋਕਾਂ ਦੀ ਜਿਹੜੀ ਤੰਗੀ ਆ ਉਹ ਖਤਮ ਹੋਵੇ, ਕਿਉਂਕਿ ਇਹ ਜੋ ਕੰਮ ਹੈ PIL ਵੀ ਜਿਹੜੀ ਪਾਈ ਹੈ ਉਹ ਅਸੀਂ ਲੋਕਾਂ ਵਾਸਤੇ, malerkotla ਦੇ ਆਵਾਮ ਖਾਤਰ ਹੈ। ਇਹ ਵਕੀਲਾਂ ਦਾ ਕੋਈ ਮੁੱਦਾ ਨਹੀਂ ਸੀਗਾ, ਇਹ ਆਮ ਲੋਕਾਂ ਦਾ ਮੁੱਦਾ ਸੀਗਾ। ਸਾਡੀ ਪੁਲਿਸ ਤੰਗ ਸੀਗੀ, ਇੱਥੋਂ ਕੋਈ ਬੇਲ ਐਪਲੀਕੇਸ਼ਨ ਲੱਗਦੀ ਆ, ਹੋਰ ਹੈ, ਇੱਥੋਂ ਚੱਕ ਕੇ ਉਹ ਦੇਖੋ malerkotla ਤੋਂ ਘੱਟੋ ਘੱਟ ਅੱਧੀ ਨਫਰੀ ਤਾਂ ਸਾਡੇ ਜਿਹੜੇ ਆਈਓ ਨੇਗੇ ਸੰਗਰੂਰ ਤੁਰੇ ਫਿਰੀ ਜਾਂਦੇ ਸੀ, ਤਾਂ ਸਾਨੂੰ ਜ਼ਿਲ੍ਹੇ ਦਾ ਕੋਈ ਫਾਇਦਾ ਨਹੀਂ ਸੀ ਹੋ ਰਿਹਾ। ਇੱਥੇ ਹੁਣ ਸੈਸ਼ਨ ਕੋਰਟ ਬਣ ਗਈ, ਇੱਥੋਂ ਚੱਲਣਾ ਹੈਗਾ ਥਾਣੇ ਦੇ ਵਿੱਚੋਂ ਉਰੇ ਪੇਸ਼ ਕਰਕੇ ਰਿਕਾਰਡ 15 ਮਿੰਟ ਦੇ ਵਿੱਚ ਉਹ ਬੰਦਾ ਜਾ ਕੇ ਥਾਣੇ ਆਪਣੀ ਡਿਊਟੀ ਸੰਭਾਲ ਸਕਦਾ।
ਕਿੰਨੇ ਜੱਜ ਸਾਹਿਬਾਨ ਉਹਦੇ ਵਿੱਚ?
ਜੱਜ ਸਾਹਿਬ ਹਜੇ ਇੱਕੋ ਜੱਜ ਸਾਹਿਬ ਸਰਦਾਰ ਪਰਮਿੰਦਰ ਸਿੰਘ ਗਰੇਵਾਲ ਨੇ ਅੱਜ ਐਡੀਸ਼ਨਲ ਦਾ ਚਾਰਜ ਲਿਆ। ਉਹ ਫਾਈਲਾਂ ਜਿਹੜੀਆਂ ਪੁਰਾਣੀਆਂ ਪੈਂਡਿੰਗ ਸੀਗੀਆਂ ਸੰਗਰੂਰ malerkotla ਦੇ ਨਾਲ ਸੰਬੰਧਿਤ, ਉਹ 3000 ਦੇ ਕਰੀਬ ਫਾਈਲ ਅੱਜ ਸੈਸ਼ਨ ਜੱਜ ਸਾਹਿਬ ਨੇ ਸਾਨੂੰ ਦੱਸਿਆ ਕਿ ਵਾਪਸ ਆ ਗਈ ਉਰੇ। ਉਹ ਇੱਥੇ ਹੀ ਹੁਣ ਉਹਦਾ ਫੈਸਲਾ ਹੋਊਗਾ। ਜਿਹੜੇ ਕੇਸ ਚੱਲ ਰਹੇ ਨੇ ਉਹ ਵੀ ਇੱਥੇ ਹੀ ਹੁਣ ਸੁਣੇ ਜਾਣਗੇ ਤੇ ਇੱਥੇ ਹੀ ਉਹਦਾ ਫੈਸਲਾ ਹੋਊਗਾ।
ਵਕੀਲ ਸਾਹਿਬ?
ਵਕੀਲ ਸਾਹਿਬ ਉਹ ਆਉਣਗੇ ਜਾਂ ਇੱਥੇ ਨਵਾਂ ਵਕੀਲ, ਮਤਲਬ ਅੱਗੇ ਦੇਖਾਂਗੇ ਜਿਵੇਂ ਵੀ ਹੋਊਗਾ ਸਿਸਟਮ ਭਵਿੱਖ ਦੇ ਵਿੱਚ ਜੋ ਵੀ ਹੋਊਗਾ। ਨਹੀਂ ਸੰਭਵ ਹੋਊਗਾ। ਦੇਖੋ ਇਹ ਨਹੀਂ ਹੈ ਵੀ ਇਹ ਕੋਰਟ ਇੱਕ ਆ ਗਈ ਤਾਂ ਇੱਕ ਹੀ ਰਹੂਗੀ। ਇਹ ਸਾਡੇ ਕੋਲੇ ਜਿਹੜੀ ਵੱਡੀ ਸਮੱਸਿਆ ਅੱਜ ਦੀ ਤਰੀਕ 'ਚ ਉਹ ਹਜੇ ਬਿਲਡਿੰਗ ਦੀ ਹੈ। ਮਤਲਬ ਜਿਹੜਾ ਅਗਲਾ ਮੁੱਦਾ ਹੈਗਾ ਕਿ ਬਿਲਡਿੰਗ ਨਵੀਂ ਕਿੱਥੇ ਬਣੂਗੀ, ਕਿਉਂਕਿ ਹਜੇ ਸੈਸ਼ਨ ਜੱਜ ਸਾਹਿਬ ਦੀ ਪੋਸਟ ਆਉਣੀ ਆ ਸਾਡੇ, ਕਿਉਂ ਸਾਡੇ ਕੋਲ ਜਗ੍ਹਾ ਨਹੀਂ ਹੈ। ਇਹ ਤਾਂ ਅਸੀਂ ਟੈਂਪਰੇਰੀ ਇੱਕ ਮਤਲਬ ਉਹਨਾਂ ਤੋਂ ਰਿਲੀਫ ਮੰਗਿਆ ਕਿ ਜੀ ਸਾਨੂੰ ਓਨਾ ਚਿਰ ਕੰਮ ਤਾਂ ਕਰਨ ਵਾਸਤੇ ਤਾਂ ਦਿਓ ਇੱਕ ਬੰਦਾ, ਤਾਂ ਉਹਨਾਂ ਨੇ ਇੱਕ ਜੱਜ ਦੀ ਹਜੇ ਉਹ ਦਿੱਤੀ ਆ। ਔਰ ਇਹ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੀ ਕੁਛ ਗੱਲ ਚੱਲ ਰਹੀ ਹੈਗੀ ਜੱਜ ਸਾਹਿਬਾਨ ਦੀ, ਜਿਹੜਾ ਪੰਜਾਬ ਦੇ ਚੀਫ ਆਰਕੀਟੈਕਟ ਨੇ, ਇਹਦੇ ਵਿੱਚ ਬਿਲਡਿੰਗ ਦੇ ਵਿੱਚ ਕੁਛ ਮੋਡੀਫਿਕੇਸ਼ਨਸ ਕਰਕੇ ਦੋ ਕੋਰਟਾਂ ਹੋਰ ਮੇਰੇ ਖਿਆਲ ਨਾਲ 2-3 ਮਹੀਨੇ ਦੇ ਵਿੱਚ ਆਪਣੇ ਹੋਰ ਆਉਣਗੀਆਂ।
ਤੁਸੀਂ ਲੋਕਲ ਵਿਧਾਇਕ ਤੋਂ ਵੀ ਕਦੇ ਗੱਲ ਕੀਤੀ ਵੀ ਤੁਹਾਨੂੰ ਬਿਲਡਿੰਗ ਵਾਸਤੇ ਜਗ੍ਹਾ ਦਿੱਤੀ, ਕਿਉਂਕਿ ਸਰਕਾਰ ਦੇ
ਕੀਤੀ ਆ। ਦੇਖੋ ਉਹ ਪ੍ਰੋਸੈਸ ਚੱਲਦਾ ਹੈਗਾ, ਨੁਮਾਇੰਦੇ ਨੇਗੇ ਸਾਡੇ, ਚਾਹੇ ਕੁਛ ਵੀ ਹੈ, ਉਹ ਅਸੀਂ ਕੀਤੀ ਆ ਮੰਗ, ਉਹਨਾਂ ਨੂੰ ਵੀ ਉਠਾਈ ਹੈਗੀ, ਹਰ ਪੱਧਰ 'ਤੇ ਉਠਾਉਂਦੇ ਹਾਂ ਅਸੀਂ ਤਾਂ ਕੋਈ ਛੱਡੇ ਹੀ ਨਹੀਂ ਲੈਵਲ ਕਿ ਜਿੱਥੇ ਅਸੀਂ ਜਾ ਕੇ ਇਹ ਗੱਲ ਨਾ ਕੀਤੀ ਹੋਵੇ। ਹੜਤਾਲਾਂ ਵੀ ਤੁਸੀਂ ਆਉਂਦੇ ਰਹੇ ਹੋ ਪਹਿਲਾਂ ਸਾਰੇ ਪੱਤਰਕਾਰ ਸੱਜਣ ਸਾਡੇ ਕੋਲ, ਅਸੀਂ ਹੜਤਾਲਾਂ 5-5 ਦਿਨ ਦੀਆਂ ਸਟ੍ਰਾਈਕਾਂ ਕੀਤੀਆਂ ਨੇਗੀਆਂ ਲਗਾਤਾਰ, ਔਰ ਸਾਰੀ ਬਾਰ ਮਤਲਬ ਇਕੱਠੇ ਹੋ ਕੇ ਅਸੀਂ ਇਹ ਸਾਰਾ ਯੁੱਧ ਲੜਿਆ। ਔਰ ਸਾਰੀ ਬਾਰ ਦਾ ਮੈਂ ਮਤਲਬ ਧੰਨਵਾਦੀ ਹਾਂ ਬਹੁਤ ਜ਼ਿਆਦਾ, ਔਰ ਸਾਰੇ ਇਲਾਕਾ ਨਿਵਾਸੀਆਂ ਤੁਹਾਡਾ, ਸਾਰੇ ਪੱਤਰਕਾਰ ਵੀਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਾਡੀ ਜਿਹੜੀ ਆਵਾਜ਼ ਸੀਗੀ ਪੂਰੇ ਭਰਵੇਂ ਤਰੀਕੇ ਨਾਲ ਬੁਲੰਦ ਕੀਤੀ ਹੈਗੀ ਸਾਰੇ ਅਖਬਾਰਾਂ ਰਾਹੀਂ, ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ।
ਕੀ ਲੱਗਦਾ ਜਿਹੜੀ malerkotla ਦੀ ਜਨਤਾ ਹੈ, ਜਿਹੜੀ ਸੰਗਰੂਰ ਜਾਣਾ ਪੈਂਦਾ ਸੀ ਜਾਂ ਪੁਲਿਸ ਨੂੰ ਜਾਣਾ ਪੈਂਦਾ ਸੀ, ਖੱਜਲ ਖੁਆਰੀ ਹੁੰਦੀ ਸੀ?
ਹਾਂਜੀ, ਖੱਜਲ ਖੁਆਰੀ ਬੰਦ ਹੋ ਗਈ ਜੀ ਬਸ। ਹੁਣ ਤਾਂ ਤੁਸੀਂ ਆਪ ਇੱਥੇ ਬੈਠੇ ਨੇ ਜੱਜ ਸਾਹਿਬ, ਹੁਣ ਆਹ ਬੇਲ ਐਪਲੀਕੇਸ਼ਨਾਂ ਸੀਗੀਆਂ, ਅੱਜ ਇੱਥੋਂ ਰਿਕਾਰਡ ਜਾਣਾ ਸੀਗਾ ਬੇਲ ਐਪਲੀਕੇਸ਼ਨਾਂ ਦਾ ਸੰਗਰੂਰ। ਤੁਸੀਂ ਦੇਖੋ ਵੀ ਘੱਟੋ ਘੱਟ ਜੇ 10 ਬੇਲ ਆਈਓ ਇੱਥੋਂ ਸਾਡੇ malerkotla ਚੋਂ ਉੱਧਰ ਚਲੇ ਗਏ, ਸੰਗਰੂਰ ਚਲੇ ਗਏ ਛੱਡ ਕੇ। ਉਹ ਪਤਾ ਨਹੀਂ ਉਹਨਾਂ ਦੀ ਵਾਰੀ ਕਿੰਨੇ ਵਜੇ ਆਉਣੀ ਹੈ, ਉਹਨਾਂ ਦੀ ਪੂਰੀ ਦਿਹਾੜੀ ਗਈ, 4 ਵਜੇ ਤੋਂ ਪਹਿਲਾਂ ਵਿਹਲੇ ਨਹੀਂ ਸੀ ਹੁੰਦੇ ਉਹ। ਤਾਂ ਸਾਡੇ ਹੁਣ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ, ਇਹਦੇ ਵਿੱਚ ਵੀ ਸੁਧਾਰ ਆਉਣਾ, ਕਿਉਂਕਿ ਉਹ ਬੰਦੇ ਉਰੇ ਡਿਊਟੀ ਦੇ ਉੱਤੇ ਹਾਜ਼ਰ ਰਹਿਣਗੇ। ਇੱਥੋਂ ਬੰਦਾ ਅੱਧੇ ਘੰਟੇ ਦੇ ਵਿੱਚ, ਵੱਧ ਤੋਂ ਵੱਧ 15 ਮਿੰਟ ਦੇ ਵਿੱਚ ਵਿਹਲਾ ਹੋ ਜਾਊਗਾ। ਹੁਣ ਵੀ ਜੱਜ ਸਾਹਿਬ ਨੇ ਪਹਿਲਾਂ ਹੁਕਮ ਇਹ ਕਿ 2 ਵਜੇ ਹੁਣ ਅੱਜ ਪਹਿਲੇ ਜਿਹੜੀ ਕਾਰਵਾਈ ਹੈ ਉਹ ਬੇਲ ਐਪਲੀਕੇਸ਼ਨਾਂ ਦੀ ਹੋਊਗੀ, ਔਰ ਸਾਰੇ ਥਾਣਿਆਂ ਨੂੰ ਉਹਨਾਂ ਨੇ ਹੁਕਮ ਕਰਤਾ ਕਿ ਦੁਪਹਿਰੇ 2 ਵਜੇ ਇੱਥੇ ਤੁਸੀਂ ਰਿਕਾਰਡ ਪੇਸ਼ ਕਰਨਾ ਹੈਗਾ, ਸੰਗਰੂਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ।
ਰਾਣਾ ਸਾਹਿਬ, ਕੀ ਕਹੋਗੇ, ਅੱਜ ਅਦਾਲਤ ਦਾ ਕੰਮ ਸ਼ੁਰੂ ਵੀ ਹੋ ਗਿਆ, ਐਡੀਸ਼ਨਲ ਸੈਸ਼ਨ ਜੱਜ ਬੈਠ ਵੀ ਗਏ ਕੰਮ ਤੇ, ਕਿੰਨਾ ਫਾਇਦਾ ਮਿਲੂਗਾ?
ਦੇਖੋ, Malerkotla ਇੱਕ ਇਤਿਹਾਸਕ ਸ਼ਹਿਰ ਆ। ਉਹਦੇ ਇਤਿਹਾਸ ਦੇ ਵਿੱਚ ਇੱਕ ਅੱਜ ਨਵਾਂ ਅਧਿਆਇ ਸ਼ੁਰੂ ਹੋਇਆ ਸੈਸ਼ਨ ਕੋਰਟ ਦੀ ਆਰੰਭਤਾ ਹੋਣ ਨਾਲ। ਜਿਹੜੀ ਸੈਸ਼ਨ ਕੋਰਟ ਆ, ਜਿਹੜੀ ਜਦੋਂ ਤੋਂ ਜ਼ਿਲ੍ਹਾ ਬਣਿਆ, ਜਿਹੜਾ ਅਦਾਲਤਾਂ ਦਾ ਕੰਮ ਸੀ ਉਹ ਸਾਡਾ ਬਿਲਕੁਲ ਸਬ ਡਿਵੀਜ਼ਨ ਲੈਵਲ ਚੱਲਦਾ ਸੀਗਾ। ਸਾਰੇ ਲੋਕ ਤਕਰੀਬਨ, ਅੱਜ ਹੀ ਜੱਜ ਸਾਹਿਬ ਨੇ ਦੱਸਿਆ ਵੀ 3000 ਫਾਈਲਾਂ ਆਈਆਂ ਨੇ। ਇਹ ਸਾਰੇ ਬੰਦਿਆਂ ਨੂੰ ਸੰਗਰੂਰ ਜਾਣਾ ਪੈਂਦਾ ਸੀ, ਵਕੀਲਾਂ ਨੂੰ ਵੀ ਮਤਲਬ ਬਹੁਤ ਪਰੇਸ਼ਾਨੀ ਆਉਂਦੀ ਸੀ, ਸੈੱਲਾਂ ਨੂੰ ਬਹੁਤ ਪਰੇਸ਼ਾਨੀ ਸੀ। ਅੱਜ ਮਤਲਬ malerkotla ਦੇ ਇਤਿਹਾਸ ਦੇ ਵਿੱਚ ਇਹ ਜਿਹੜੀ ਸੈਸ਼ਨ ਕੋਰਟ ਦੀ ਸਥਾਪਨਾ ਹੋ ਕੇ ADJ ਆਰੰਭਤਾ ਹੋਈ ਆ, ਇਹ ਜਿਹੜੀ ਸਾਡੀ ਮੰਗ ਤੀ, ਇਹ ਅਸੀਂ ਜਦੋਂ ਦੇ ਮੈਂ ਵਕੀਲ ਬਣਨ ਲੱਗਿਆ 85 ਤੋਂ ਲੈ ਕੇ ਚੱਲਦੀ ਆਉਂਦੀ ਸੀ ਵੀ ਸਾਨੂੰ ADJ ਦਿੱਤਾ ਜਾਵੇ ਕੋਰਟ, ਤਾਂ ਕਿ ਸ਼ਹਿਰ ਨਿਵਾਸੀਆਂ ਨੂੰ ਨੇੜੇ ਅਤੇ ਸਾਫ਼ ਸੁਥਰਾ ਇਨਸਾਫ ਮਿਲ ਸਕੇ। ਕਿਉਂ ਜਦੋਂ ਕੋਈ ਬੰਦੇ ਦੀ ਪੈਰਵਾਈ ਕਰਨੀ ਆ, ਗਰੀਬ ਬੰਦਿਆਂ ਨੂੰ ਨੇੜੇ, ਜਿਹੜਾ ਅਮੀਰ ਬੰਦਾ ਉਹ ਤਾਂ ਦਿੱਲੀ ਤੱਕ ਚਲਿਆ ਜਾਂਦਾ, ਹਾਈ ਕੋਰਟ ਤੱਕ ਚਲਿਆ ਜਾਂਦਾ। ਉਹ ਮਤਲਬ ਅੱਜ ਇਹ ਕੋਰਟ ਦੇ ਇਨਸਾਫ ਹੋਣ ਨਾਲ ਗਰੀਬ ਬੰਦਿਆਂ ਨੂੰ ਅਤੇ ਸਹੀ ਇਨਸਾਫ ਹੋਊ।
ਸਾਡੇ ਨਾਲ ਐਡਵੋਕੇਟ ਨੇ ਰੀਨਾ ਗੋਇਲ, ਗੱਲਬਾਤ ਕਰਾਂਗੇ। ਮੈਡਮ, ਅੱਜ ਜ਼ਿਲ੍ਹਾ ਅਦਾਲਤ ਬਣ ਗਈ, ਐਡੀਸ਼ਨਲ ਜੱਜ ਸਾਹਿਬ ਬੈਠ ਵੀ ਗਏ, ਲੋਕਾਂ ਨੂੰ ਕਿੰਨਾ ਕੁ ਇਹਨਾਂ ਦਾ ਫਾਇਦਾ ਮਿਲੇਗਾ?
ਇਹਦਾ ਬਹੁਤ ਬੈਨੀਫਿਟ ਮਿਲਣਾ ਹੈ, ਇਹਦਾ ਕਿਸੇ ਨੂੰ ਨੁਕਸਾਨ ਨਹੀਂ, ਲੇਕਿਨ malerkotla ਦੇ ਲੋਕਾਂ ਨੂੰ, ਆਵਾਮ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਮਿਲਣਾ ਹੈ। ਤਕਰੀਬਨ 3000 ਫਾਈਲਸ ਅੱਜ ਆ ਗਈਆਂ। ਤੁਸੀਂ ਆਪ ਹੀ ਸੋਚ ਸਕਦੇ ਹੋ, 3000 ਜਿਹੜੀ ਫਾਈਲਸ ਆਈਆਂ, 3000 ਫੈਮਲੀਜ਼ ਹੋ ਗਈਆਂ, 3000 ਫੈਮਲੀਜ਼ ਨਾਲ ਅੱਗੇ ਕਿੰਨੇ ਬੰਦੇ ਜੁੜੇ ਹੋਏ ਹੈ ਜਿਨ੍ਹਾਂ ਨੂੰ ਇਸ ਚੀਜ਼ ਦਾ ਆਰਾਮ ਮਿਲਣਾ ਹੈ। ਇਸ ਲਈ ਬਹੁਤ ਅਸੀਂ ਜਿਹੜੇ ਪਿਛਲੇ ਪ੍ਰਧਾਨ ਜੀ, ਜਿਹੜੇ ਹੁਣ ਵਾਲੇ ਪ੍ਰਧਾਨ ਜੀ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਦੇ ਐਫਰਟਸ ਨਾਲ ਔਰ ਸਾਡੀ ਸਾਰੀ ਬਾਰ ਦੇ ਐਫਰਟਸ ਨਾਲ ਔਰ ਸਪੈਸ਼ਲੀ ਸਾਡੇ ਪੱਤਰਕਾਰ ਭਾਈਆਂ ਦੇ ਸਹਿਯੋਗ ਨਾਲ ਅਸੀਂ ਇਹ ਕੰਮ ਕਰ ਪਾਏ ਹਾਂ। ਇਹਦੇ ਲਈ ਸਾਡਾ ਬਹੁਤ ਬਹੁਤ ਸ਼ੁਕਰੀਆ ਸਭ ਦਾ।
Malerkotla ਵਾਸੀਆਂ ਨੂੰ ਜ਼ਿਲ੍ਹਾ ਅਦਾਲਤ ਦੀ ਜਿਹੜੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ, ਉਹ ਅੱਜ ਮੰਗ ਪੂਰੀ ਹੋ ਚੁੱਕੀ ਹੈ। ਅੱਜ ਤੋਂ ਐਡੀਸ਼ਨਲ ਸੈਸ਼ਨ ਜੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਬੈਠ ਚੁੱਕੇ ਨੇ, ਜੋ ਕਿ ਜਿਹੜੇ ਲੋਕਾਂ ਨੂੰ ਪਿਛਲੇ ਸਮੇਂ ਸੰਗਰੂਰ ਜਾਣਾ ਪੈਂਦਾ ਸੀ ਔਰ ਖੱਜਲ ਖੁਆਰੀ ਹੁੰਦੀ ਸੀ, ਉਹ ਹੁਣ ਸੰਗਰੂਰ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਜ਼ਿਲ੍ਹਾ ਅਦਾਲਤ malerkotla ਦੇ ਵਿੱਚ ਅੱਜ ਤੋਂ ਕੰਮਕਾਰ ਸ਼ੁਰੂ ਹੋ ਗਿਆ, ਜਿਸ ਦੇ ਨਾਲ ਲੋਕਾਂ ਨੂੰ ਬੜਾ ਫਾਇਦਾ ਹੋਣ ਵਾਲਾ ਹੈ ਔਰ ਲੋਕਾਂ ਦਾ ਬੜਾ ਸਮਾਂ ਵੀ ਇਸ ਦੇ ਨਾਲ ਬਚੇਗਾ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, Punjabi Khabra, Malerkotla.